ਪ੍ਰੈਸ ਦੇ ਮਾਧਿਅਮ ਤੋਂ ਸਰਕਾਰਾਂ ਬਹੁਤ ਕੁਝ ਕਰਨਗੀਆਂ ਤੇ ਬੜੀਆਂ ਚਾਲਾਂ ਚੱਲਣਗੀਆਂ। ਰੋਕ ਲੱਗਣ ਦਾ ਮਤਲਬ ਹੈ ਵੀ ਕਿਸੇ ਨੇ ਰੋਕ ਲਾਤੀ ਜਾਂ ਲਵਾ ਲਈ, ਲੇਕਿਨ ਸਰਕਾਰ ਹਜੇ ਪਿੱਛੇ ਨਹੀਂ ਹਟੀ। LandPoolingPolicy ਰੱਦ ਕਰੇ ਸਰਕਾਰ। ਔਰ ਇਹ ਤੁਹਾਨੂੰ ਮੈਂ ਇੱਕ ਜਾਣਕਾਰੀ ਵਾਸਤੇ ਗੱਲ ਦੱਸ ਦਿਆਂ, ਸਰਕਾਰਾਂ ਬਹੁਤ ਦਾਅ ਖੇਡਦੀਆਂ ਨੇ। ਹੋ ਸਕਦਾ ਹੈ ਆਪਣੇ ਬੰਦੇ ਤੋਂ ਕਿਸੇ ਤੋਂ ਰਿਟ ਪਵਾ ਕੇ ਸਰਕਾਰ ਨੇ ਉੱਥੇ ਗੇਮ ਖੇਡਣ ਦੀ ਕੋਸ਼ਿਸ਼ ਕੀਤੀ ਹੋਵੇ। ਇਹਨਾਂ ਨੇ ਲੈਣੀ ਹੈ ਜ਼ਮੀਨ WTO ਦੀਆਂ ਪਾਲਿਸੀਆਂ ਦੇ ਤਹਿਤ, ਭਾਰਤ ਦੀ ਜਿਹੜੀ ਸਨ 2000 ਦੀ ਐਗਰੀਕਲਚਰ ਪਾਲਿਸੀ ਦੇ ਤਹਿਤ ਉਹ ਜ਼ਮੀਨਾਂ ਲੈਣੀਆਂ ਨੇ। ਉਹ ਜ਼ਮੀਨਾਂ ਲੈਣ ਲਈ ਕਿਸਾਨ ਕਰਜ਼ਾਈ ਹੋਣਾ ਜ਼ਰੂਰੀ ਹੈ ਤੇ ਕਰਜ਼ਾਈ ਕਰਨ ਲਈ ਉਹਨੂੰ MSP ਦੇਣੀ, ਘੱਟ ਦੇਣਾ, ਉਹਨੂੰ ਰੇਟ ਦੇਣਾ ਜ਼ਰੂਰੀ ਹੈ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਹਾਈ ਕੋਰਟ ਵੱਲੋਂ ਲੈਂਡ ਪੂਲਿੰਗ ਨੀਤੀ ਤੇ ਪਾਬੰਦੀ ਲਗਾਉਣ ਤੋਂ ਬਾਅਦ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਡੱਲੇਵਾਲ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਹਾਈ ਕੋਰਟ ਨੂੰ ਇਸ ਤੇ ਪਾਬੰਦੀ ਲਗਾਉਣੀ ਚਾਹੀਦੀ ਸੀ, ਪਰ ਇਸ ਮਾਮਲੇ ਦਾ ਇੱਕੋ ਇੱਕ ਹੱਲ ਨਹੀਂ ਹੈ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਸਰਕਾਰਾਂ ਨੇ ਖਨੌਰੀ ਅਤੇ ਸ਼ੰਭੂ ਸਰਹੱਦ ਮੋਰਚਿਆਂ ਤੇ ਸਮੇਂ-ਸਮੇਂ ਤੇ ਸੁਪਰੀਮ ਕੋਰਟ ਨੂੰ ਆਪਣੇ ਹੱਕ ਵਿੱਚ ਵਰਤਿਆ, ਉਸੇ ਤਰ੍ਹਾਂ ਕਿਸਾਨ ਅੰਦੋਲਨ ਨੂੰ ਠੰਡਾ ਕਰਨ ਲਈ ਹਾਈ ਕੋਰਟ ਦੀ ਵਰਤੋਂ ਕੀਤੀ ਜਾ ਸਕਦੀ ਹੈ। ਉਹਨਾਂ ਕਿਹਾ ਕਿ ਕਿਸਾਨਾਂ ਦਾ ਸੰਘਰਸ਼ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਇਹ ਬਿੱਲ ਨੂੰ ਪੂਰੀ ਤਰ੍ਹਾਂ ਰੱਦ ਨਹੀਂ ਕੀਤਾ ਜਾਂਦਾ।
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਅੱਜ ਰੋਕ ਲੱਗਣਾ, ਪ੍ਰੈਸ ਦੇ ਮਾਧਿਅਮ ਤੋਂ ਸਰਕਾਰਾਂ ਬਹੁਤ ਕੁਝ ਕਰਨਗੀਆਂ ਤੇ ਬੜੀਆਂ ਚਾਲਾਂ ਚੱਲਣਗੀਆਂ। ਰੋਕ ਲੱਗਣ ਦਾ ਮਤਲਬ ਹੈ ਵੀ ਕਿਸੇ ਨੇ ਰੋਕ ਲਾਤੀ ਜਾਂ ਲਵਾ ਲਈ, ਲੇਕਿਨ ਸਰਕਾਰ ਹਜੇ ਪਿੱਛੇ ਨਹੀਂ ਹਟੀ। ਇਹ ਤੋਂ ਸਪਸ਼ਟ ਹੁੰਦਾ ਹੈ।
ਠੀਕ ਹੈ ਜੀ।
ਸਾਡੀ ਲੜਾਈ ਇਹ ਹੈ ਕਿ LandPoolingPolicy ਰੱਦ ਕਰੇ ਸਰਕਾਰ। ਔਰ ਇਹ ਤੁਹਾਨੂੰ ਮੈਂ ਇੱਕ ਜਾਣਕਾਰੀ ਵਾਸਤੇ ਗੱਲ ਦੱਸ ਦਿਆਂ, ਸਰਕਾਰਾਂ ਬਹੁਤ ਦਾਅ ਖੇਡਦੀਆਂ ਨੇ। ਹੋ ਸਕਦਾ ਹੈ ਆਪਣੇ ਬੰਦੇ ਤੋਂ ਕਿਸੇ ਤੋਂ ਰਿਟ ਪਵਾ ਕੇ ਸਰਕਾਰ ਨੇ ਉੱਥੇ ਗੇਮ ਖੇਡਣ ਦੀ ਕੋਸ਼ਿਸ਼ ਕੀਤੀ ਹੋਵੇ ਤੇ ਆਹ ਜਿਹੜਾ ਲੋਕਾਂ ਦੇ ਵਿੱਚ ਇੱਕ ਵੱਡੀ ਮੂਵਮੈਂਟ ਉੱਠਦੀ ਨਜ਼ਰ ਆ ਰਹੀ ਹੈ ਨਾ, ਇਹ ਰੋਕ ਲਵਾ ਕੇ ਮੂਵਮੈਂਟ ਨੂੰ ਠੰਡਾ ਪਾਉਣਾ, ਇਹ ਦਾਅ ਹੁੰਦੇ ਨੇ ਸਰਕਾਰਾਂ ਦੇ, ਉਹ ਹੋ ਸਕਦਾ ਹੈ। ਸੋ ਇਸ ਕਰਕੇ ਮੈਂ ਤਾਂ ਇਹ ਕਹੂੰਗਾ ਕਿ ਹਜੇ ਤੱਕ ਕੋਈ ਇਹੋ ਜਿਹੀ ਗੱਲ ਨਹੀਂ। ਮੈਂ ਇੱਕ ਗੱਲ ਹੋਰ ਤੁਹਾਡੇ ਧਿਆਨ 'ਚ ਲਿਆਵਾਂ, ਜਦੋਂ ਆਪਾਂ ਦਿੱਲੀ ਆਪਣਾ ਬੈਠੇ ਸੀ ਖਨੌਰੀ, ਇੱਕ ਬੰਦਾ ਬੜਾ ਦਰਦੀ ਉੱਠਿਆ, ਪਤਾ ਨਹੀਂ ਕੌਣ ਸੀ ਉਹ, ਮੇਰੇ ਬਾਰੇ ਰਿਟ ਪਾਉਂਦਾ ਹੈ ਕਿ ਡੱਲੇਵਾਲ ਦੀ ਸਿਹਤ ਦਾ ਧਿਆਨ ਰੱਖਿਆ ਜਾਏ, ਪੰਜਾਬ ਸਰਕਾਰ ਉਹਦਾ ਧਿਆਨ ਨਹੀਂ ਰੱਖ ਰਹੀ, ਉਹ ਬੰਦੇ ਦੀ ਸਿਹਤ ਵਿਗੜ ਸਕਦੀ ਹੈ, ਬੰਦੇ ਦੀ ਮੌਤ ਹੋ ਕਰਿਆ ਨਾ।
ਹਾਂਜੀ ਹਾਂਜੀ, ਬਿਲਕੁਲ।
ਹੁਣ ਉਹ ਜਿਹੜਾ ਬੰਦਾ ਇੰਨਾ ਦਰਦ ਰੱਖਦਾ ਸੀਗਾ ਡੱਲੇਵਾਲ ਦਾ ਕਿ ਉਹ ਬੰਦਾ ਮਤਲਬ ਬਚਣਾ ਚਾਹੀਦਾ, ਉਹਦੇ ਆਹ ਨਾ ਹੋ ਜੇ, ਉਹਦੇ ਉਹ ਨਾ ਹੋ ਜੇ, ਤਾਂ ਉਹ ਸ਼੍ਰੀਮਾਨ ਜੀ ਦਾ ਸਾਰਾ ਤਿੰਨ ਵਾਰੀ ਮੇਰੀ ਸਿਹਤ ਖਰਾਬ ਹੋਈ, ਉਦੋਂ ਤਾਂ ਮੇਰੇ ਕੋਲ ਆਇਆ ਨਹੀਂ, ਨਾ ਮੈਨੂੰ ਫੋਨ ਕੀਤਾ ਉਹਨੇ।
ਠੀਕ ਹੈ।
ਕੌਣ ਆ ਫਿਰ ਉਹ? ਅਗਰ ਕਿਸੇ ਦੇ ਅੰਦਰ ਸੱਚੀਓ ਦਰਦ ਹੈ, ਫਿਰ ਤਾਂ ਉੱਥੇ ਆਏਗਾ ਨਾ।
ਬਿਲਕੁਲ। ਬਿਲਕੁਲ ਆਏਗਾ ਜੀ।
ਉੱਥੇ ਤਾਂ ਉਹ ਆਇਆ ਨਹੀਂ, ਨਾ ਉਹਨੇ ਟੈਲੀਫੋਨ ਦੇ ਉੱਤੇ ਹਾਲ ਚਾਲ ਪੁੱਛਿਆ, ਨਾ ਕੋਈ ਗੱਲ ਕੀਤੀ। It means ਕਿ ਸਰਕਾਰਾਂ ਨੇ ਉਦੋਂ ਵੀ ਤੇ ਹੁਣ ਵੀ ਸਰਕਾਰਾਂ ਕੋਲੇ ਇੱਕ ਦਾਅ ਪੇਚ ਹੈ। ਉਦੋਂ ਵੀ ਕੋਸ਼ਿਸ਼ ਸੀ ਸਰਕਾਰ ਦੀ ਕਿ ਸ਼ਾਇਦ ਸੁਪਰੀਮ ਕੋਰਟ ਦੇ ਰਾਹੀਂ ਅਸੀਂ ਇਹ ਫੈਸਲਾ ਲੈ ਲਈਏ, ਕਿਉਂਕਿ ਐਮਐਸਪੀ ਗਰੰਟੀ ਦੇਣਾ ਸਰਕਾਰ ਨੂੰ ਬਹੁਤ ਔਖਾ ਲੱਗਦਾ ਹੈ। ਅਗਰ ਐਮਐਸਪੀ ਗਰੰਟੀ ਕਾਨੂੰਨ ਬਣ ਜਾਂਦਾ ਹੈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋ ਜਾਂਦੀ ਹੈ, ਤਾਂ ਮੈਂ ਦਾਅਵੇ ਨਾਲ ਗੱਲ ਕਰਦਾ ਹਾਂ ਕਿ ਕਿਸਾਨ ਦੀ ਜ਼ਮੀਨ ਕਿਸੇ ਕੀਮਤ ਦੇ ਉੱਤੇ ਲੈ ਨਹੀਂ ਸਕਦੇ।
ਠੀਕ ਹੈ ਜੀ।
ਠੀਕ ਹੈ। ਹੁਣ ਇਹਨਾਂ ਨੇ ਲੈਣੀ ਹੈ ਜ਼ਮੀਨ WTO ਦੀਆਂ ਪਾਲਿਸੀਆਂ ਦੇ ਤਹਿਤ, ਭਾਰਤ ਦੀ ਜਿਹੜੀ ਸਨ 2000 ਦੀ ਐਗਰੀਕਲਚਰ ਪਾਲਿਸੀ ਦੇ ਤਹਿਤ ਉਹ ਜ਼ਮੀਨਾਂ ਲੈਣੀਆਂ ਨੇ। ਉਹ ਜ਼ਮੀਨਾਂ ਲੈਣ ਲਈ ਕਿਸਾਨ ਕਰਜ਼ਾਈ ਹੋਣਾ ਜ਼ਰੂਰੀ ਹੈ ਤੇ ਕਰਜ਼ਾਈ ਕਰਨ ਲਈ ਉਹਨੂੰ ਐਮਐਸਪੀ ਦੇਣੀ, ਘੱਟ ਦੇਣਾ, ਉਹਨੂੰ ਰੇਟ ਦੇਣਾ ਜ਼ਰੂਰੀ ਹੈ। ਇਹ ਉਹਦੇ ਚੋਂ ਗੇਮ ਖੇਡ ਰਹੇ ਨੇ। ਤਾਂ ਫਿਰ ਜੇਕਰ ਅਸੀਂ ਉਹਦੇ ਤੇ ਸਾਨੂੰ ਰੇਟ ਪੂਰਾ ਦੇਣ ਵਾਲੀ ਗੱਲ ਬਣ ਜਾਂਦੀ, ਤਾਂ ਫਿਰ ਤਾਂ ਜ਼ਮੀਨਾਂ ਨਹੀਂ ਨਾ ਜਾਣੀਆਂ ਸੀ। ਤਾਂ ਇਸ ਲਈ ਸਰਕਾਰ ਚਾਹੁੰਦੀ ਸੀ ਵੀ ਇਹ ਜ਼ਮੀਨਾਂ ਲੈਣੀਆਂ, ਕਿਸੇ ਤਰੀਕੇ ਨਾਲ ਇਹ ਅੰਦੋਲਨ ਨੂੰ ਖਤਮ ਕਰਾਈਏ। ਉਹ ਸੁਪਰੀਮ ਕੋਰਟ ਨੂੰ ਵਰਤਣ ਦੀ ਕੋਸ਼ਿਸ਼ ਕੀਤੀ ਵੀ ਸ਼ਾਇਦ ਸੁਪਰੀਮ ਕੋਰਟ ਇੱਕ ਅੱਖਰ ਇਹ ਪਾ ਦੇਵੇ ਕਿ ਵੀ ਉੱਥੇ ਜ਼ਬਰਦਸਤੀ ਚੱਕੋ, ਸੜਕਾਂ ਵਿਹਲੀਆਂ ਕਰਾਓ।
ਠੀਕ ਹੈ।
ਲੇਕਿਨ ਸੁਪਰੀਮ ਕੋਰਟ ਦਾ ਵੀ ਆਪਾਂ ਰੁਖ ਵੇਖਿਆ, ਇੱਕ ਹੀਅਰਿੰਗ ਦੇ ਉੱਤੇ ਸੁਪਰੀਮ ਕੋਰਟ ਸਾਡੇ ਖਿਲਾਫ ਬੋਲ ਦਿੰਦਾ ਸੀ, ਅਗਲੀ ਅਗਲੀ ਹੀਅਰਿੰਗ ਦੇ ਉੱਤੇ ਸੁਪਰੀਮ ਕੋਰਟ ਕਹਿ ਦਿੰਦਾ ਸੀਗਾ ਕਿ ਉਹ ਅਨਸ਼ਨ ਜਾਰੀ ਰੱਖਣ, ਉਹਨਾਂ ਦੇ ਧਰਨਾ ਨੂੰ ਉਹਦੇ ਤੇ ਬਲ ਪ੍ਰਯੋਗ ਨਾ ਕੀਤਾ ਜਾਏ, ਉਹਨਾਂ ਨੂੰ ਕੇਵਲ ਟਰੀਟ, ਉਹਨਾਂ ਨੂੰ ਮੈਡੀਕਲ ਸਹੂਲਤ ਦਿੱਤੀ ਜਾਏ, ਫਿਰ ਇਹ ਕਹਿ ਦਿੰਦਾ ਸੀ।
ਠੀਕ ਹੈ। ਬਿਲਕੁਲ।
ਆਪਾਂ ਦੇਖਿਆ ਸਾਰਾ ਕੁਝ ਲਗਾਤਾਰ। ਸੋ ਉਹ ਵੀ ਗੇਮਾਂ ਜਿਹੜੀਆਂ ਬਾਰ-ਬਾਰ ਖੇਡਣ ਦੀ ਕੋਸ਼ਿਸ਼ ਕੀਤੀ ਸਰਕਾਰ ਨੇ, ਉਹ ਨਹੀਂ ਪੇਸ਼ ਚੱਲੀ ਉਹਨਾਂ ਦੀ।
ਯਾਨੀ ਤੁਹਾਡੇ ਕਹਿਣ ਦਾ ਮਤਲਬ ਹੈ ਹਾਈ ਕੋਰਟ ਦਾ ਵੀ ਇੱਕ ਇਹ ਗੇਮ ਹੋ ਸਕਦੀ ਹੈ।
ਹਾਈ ਕੋਰਟ ਨੂੰ ਵਰਤਿਆ ਜਾ ਸਕਦਾ ਹੈ, ਹਾਈ ਕੋਰਟ ਦੀ ਗੇਮ ਨਾ ਕਵਾਂ, ਹਾਈ ਕੋਰਟ ਨੂੰ ਵਰਤ ਰਹੇ ਨੇ, ਜਿਵੇਂ ਭਾਰਤ ਸਰਕਾਰ ਨੇ ਸੁਪਰੀਮ ਕੋਰਟ ਨੂੰ ਸਾਡੇ ਖਿਲਾਫ ਵਰਤਣ ਦੀ ਕੋਸ਼ਿਸ਼ ਕੀਤੀ ਹੈ।
ਸੋ ਜਿੱਦਾਂ ਕਿ ਲੈਂਡ ਪੂਲਿੰਗ ਲੈ ਕੇ ਲਗਾਤਾਰ ਕਿਸਾਨ ਸਰਕਾਰ ਦਾ ਵਿਰੋਧ ਕਰ ਰਹੇ ਨੇ ਤੇ ਜਗਜੀਤ ਸਿੰਘ ਡੱਲੇਵਾਲ ਦਾ ਕਹਿਣਾ ਹੈ ਸਰਕਾਰ ਇਹ ਪਾਲਿਸੀ ਨੂੰ ਰੱਦ ਕਰੇ। ਹੁਣ ਵੇਖਣਾ ਹੋਵੇਗਾ, ਜਿੱਦਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਾਫੀ ਵਾਰ ਕਹਿ ਚੁੱਕੇ ਨੇ, ਅਸੀਂ ਲੋਕਾਂ ਦੀ ਸਲਾਹ ਲਵਾਂਗੇ, ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ, ਫਿਰ ਵੇਖਾਂਗੇ ਇਸ ਨੀਤੀ ਨੂੰ ਕਿੱਦਾਂ ਲਾਗੂ ਕਰਨਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।